ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਮੌਸਮ ਦੀ ਅੱਜ, ਯਾਨੀ ਕਿ ਦਸ ਤਰੀਕ ਦੇ ਮੌਸਮ ਦੀ ਤੇ ਗਿਆਰਾਂ ਤਰੀਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਆਪਣੀ ਫੇਸਬੁੱਕ ਆਈਡੀ ਤੇ ਪਹਿਲੀ ਵਾਰੀ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਆਈਡੀ ਨੂੰ ਫੋਲੋ ਵੱਧ ਤੋਂ ਵੱਧ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇਖ ਪਾ ਰਹੇ ਹੋ, ਬੱਦਲਵਾਈ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਇਹ ਬੱਦਲਵਾਈ ਲਗਾਤਾਰ ਜਾਰੀ ਰਹੂਗੀ, ਧੁੱਪ ਛਾਂ ਵਾਲਾ ਮੌਸਮ ਬਣਦਾ ਰਹੂਗਾ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ ਤੇ ਸ ਦੁਪਹਿਰ ਦੇ ਸਮੇਂ ਵੀ। ਕਈ ਇਲਾਕਿਆਂ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਹਰਿਆਣੇ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਇਸ ਸਮੇਂ ਪਹੁੰਚੀ ਹੋਈ ਹੈ ਤੇ ਬਾਕੀ ਮੌਸਮ ਠੀਕ ਠਾਕ ਹੈ। ਰਾਜਸਥਾਨ ਦੇ ਵਿੱਚ ਸਾਫ਼ ਹੈ, ਲਹਿੰਦੇ ਵਾਲੀ ਸਾਈਡ ਸਾਫ਼ ਹੈ ਤੇ ਹਿਮਾਚਲ ਦੇ ਵਿੱਚ ਬੱਦਲਵਾਈ ਟੁੱਟਵੇਂ ਰੂਪ ਵਿੱਚ ਹੈ ਤੇ ਜੰਮੂ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਜਿਹੜੀ ਬੱਦਲਵਾਈ ਪਹੁੰਚੀ ਹੋਈ ਹੈ। ਬਾਕੀ ਦੋਸਤੋ, ਜਿਹੜੇ ਆਉਣ ਵਾਲੇ ਚੌਵੀ ਘੰਟੇ ਨੇ, ਜੋ ਕਿ ਭਾਰਤੀ ਮੌਸਮ ਵਿਗਿਆਨ ਦੀਆਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ ਉਹਨਾਂ ਵੱਲੋਂ ਮੈਸੇਜਾਂ ਦੇ ਰਾਹੀਂ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ, ਉਸ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਯਾਨੀ ਕਿ ਦਸ ਤਰੀਕ ਅਤੇ ਗਿਆਰਾਂ ਤਰੀਕ ਨੂੰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਿਹੜਾ ਲਾਈਟਿੰਗ ਯਾਨੀ ਕਿ ਬਿਜਲੀ ਲਸ਼ਕ ਸਕਦੀ ਹੈ ਜਾਂ ਗੜੇਮਾਰੀ ਹਲਕੀ ਹੋ ਸਕਦੀ ਹੈ ਦਰਮਿਆਨੇ ਪੱਧਰ ਦੀ ਜਾਂ ਮੀਂਹ ਹਨੇਰੀ ਆ ਸਕਦਾ, ਉਹ ਹੈਗੇ ਨੇ ਜੀ ਬਰਨਾਲਾ, ਫਰੀਦਕੋਟ, ਸ੍ਰੀ ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਲੁਧਿਆਣਾ, ਮੋਗਾ, ਮਲੇਰਕੋਟਲਾ, ਪਟਿਆਲਾ, ਸੰਗਰੂਰ, ਸ਼ਹੀਦ ਭਗਤ ਸਿੰਘ ਨਗਰ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਲਾਈਟਿੰਗ ਵੀ ਹੋ ਸਕਦੀ ਹੈ, ਯਾਨੀ ਕਿ ਲ ਬਿਜਲੀ ਵੀ ਲਸ਼ਕ ਸਕਦੀ ਹੈ, ਥਰੈਡਿੰਗ ਜੋ ਆਪਾਂ ਕਹਿ ਸਕਦੇ ਹਾਂ ਗੜੇਮਾਰੀ ਹੋ ਸਕਦੀ ਹੈ। ਇਸ ਤਰ੍ਹਾਂ ਦਾ ਜਿਹੜਾ ਜਾਂ ਹਵਾ ਤੇਜ਼ ਹੈ, ਜਿਹੜੀ ਹਨੇਰੀ ਨੁਮਾ ਮਾਹੌਲ ਉਹ ਆ ਸਕਦਾ ਅੱਜ ਦਸ ਤਰੀਕ ਅਤੇ ਗਿਆਰਾਂ ਤਰੀਕ ਨੂੰ। ਦੋਸਤੋ, ਜਿਹੜਾ ਕਿ ਇਸ ਵਾਰ ਮਈ ਮਹੀਨੇ ਦੇ ਵਿੱਚ ਲੂ ਚੱਲਣ ਵਾਲਾ ਮਾਹੌਲ ਬਣਨਾ ਸੀ, ਉਹ ਦਸ ਤਰੀਕ ਤੱਕ ਹਜੇ ਤੱਕ ਕਿਸੇ ਵੀ ਇਲਾਕੇ ਵਿੱਚ ਯਾਨੀ ਕਿ ਗਿਆਰਾਂ ਬਾਰਾਂ ਤਰੀਕ ਤੱਕ ਹਜੇ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਸਿਰਫ ਮੀਂਹ ਦੀਆਂ ਕਾਰਵਾਈਆਂ ਵਾਲਾ ਜਿਹੜਾ ਮੌਸਮ ਆ ਉਹ ਲਗਾਤਾਰ ਬਣਦਾ ਹੋਇਆ ਨਜ਼ਰ ਆ ਰਿਹਾ। ਬਾਕੀ ਤੁਹਾਡੇ ਨਾਲ ਦੁਪਹਿਰ ਦੇ ਸਮੇਂ ਜਾਂ ਦਿਨ ਦੇ ਸਮੇਂ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ ਕਿਹੋ ਜਿਹਾ ਮੌਸਮ ਰਹੂਗਾ। ਅਤੇ ਇੰਨੀ ਕੁ ਜਾਣਕਾਰੀ ਹੈ ਦੋਸਤੋ ਕਿ ਅੱਜ ਜਿਹੜੇ ਇਲਾਕਿਆਂ ਦੇ ਨਾਮ ਲਏ ਨੇ, ਇਹਨਾਂ ਦੇ ਵਿੱਚ ਜਿਹੜੀ ਥੋੜ੍ਹੇ ਜਿਹੇ ਜ਼ਿਆਦਾ ਚਾਂਸ ਬਣੇ ਹੋਏ ਨੇ ਮੀਂਹਾਂ ਦੇ ਅਤੇ ਟੁੱਟਵੀਂ ਬੱਦਲਵਾਈ ਵੱਖ-ਵੱਖ ਖੇਤਰਾਂ ਦੇ ਵਿੱਚ ਲੰਘਦੀ ਹੋਈ ਨਜ਼ਰ ਆਊਗੀ। ਅਤੇ ਅਫਵਾਹਾਂ ਤੋਂ ਸੁਚੇਤ ਰਹੋ। ਜੋ ਵੀ ਵੀਡੀਓ ਤੁਸੀਂ ਦੇਖਣੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਨਿਊਜ਼ ਆਉਂਦੀ ਹੈ ਤੁਹਾਡੇ ਤੱਕ, ਤਾਂ ਉਸ ਨੂੰ ਪਹਿਲਾਂ ਜਾਂਚ ਪੜਤਾਲ ਕੇ ਫਿਰ ਸ਼ੇਅਰ ਕਰਿਓ, ਇਸ ਕਰਕੇ ਤਾਂ ਜੋ ਕਿਸੇ ਦੇ ਦਾ ਨੁਕਸਾਨ ਨਾ ਹੋ ਸਕੇ। ਇਸ ਲਈ ਦੋਸਤੋ, ਕਿਸੇ ਵੀ ਵੀਡੀਓ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਸੋਚੋ ਅਤੇ ਵਿਚਾਰੋ ਅਤੇ ਤੁਸੀਂ ਲਾਈਕ ਵੀਡੀਓ ਨੂੰ ਕਮੈਂਟ ਜ਼ਰੂਰ ਕਰ ਸਕਦੇ ਹੋ। ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਵੀਡੀਓ ਭੇਜਣੀ ਚਾਹੁੰਦੇ ਹੋ ਤਾਂ ਸਾਡੀ ਫੇਸਬੁੱਕ ਆਈਡੀ 'ਤੇ ਮੈਸੇਂਜਰ ਦੇ ਉੱਤੇ ਭੇਜ ਸਕਦੇ ਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।